ਸਤਿਨਾਮ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਆਦ ਗੁਰਏ ਨਮः, ਜੁਗਾਦ ਗੁਰਏ ਨਮः, ਸਤ ਗੁਰਏ ਨਮः, ਸ੍ਰੀ ਗੁਰਦੇਵ ਨਮः। ਨਮਸਕਾਰ, ਨਮਸਕਾਰ, ਨਮਸਕਾਰ। ਜਾਹਰ ਪੀਰ ਜਗਤ ਗੁਰ ਬਾਬਾ ਗੁਰੂ ਨਾਨਕ ਸਾਹਿਬ ਦੀਆਂ ਸੰਗਤਾਂ ਦੇ ਚਰਨਾਂ ਦੀ ਧੂੜ, ਦਾਸ ਤੁਹਾਡਾ ਆਪਣਾ Maa Desan ਨੰਦਨ Jasvir Singh, ਮੁੱਖ ਸੇਵਾਦਾਰ ਗੁਰਦੁਆਰਾ Burj Sahib Mai Desan, ਪਾਤਸ਼ਾਹੀ ਦਸਵੀਂ, ਪਿੰਡ ਚੱਕ ਫਤਿਹ ਸਿੰਘ ਵਾਲਾ, ਨੇੜੇ ਭੁੱਚੋ ਮੰਡੀ, ਜ਼ਿਲ੍ਹਾ ਬਠਿੰਡਾ, ਦੇਸ ਪੰਜਾਬ। ਆਓ ਗੁਰੂ ਪਿਆਰਿਓ, ਗੁਰੂ ਸਵਾਰਿਓ, ਫਤਿਹ ਦੀਆਂ ਸਾਂਝਾਂ ਪਾਈਏ। ਗੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹੇ ਸਹਿਨਸਾਹ ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਪਾਤਸ਼ਾਹ ਦੀਆਂ ਕੀਤੀਆਂ ਬਖਸ਼ਿਸ਼ਾਂ ਸਦਕਾ, ਲਾਈਆਂ ਇਲਾਹੀ ਡਿਊਟੀਆਂ ਸਦਕਾ ਆਪਾਂ ਰੋਜ਼ਾਨਾ ਬੈਰਾਗਣ ਰੂਹ ਬ੍ਰਹਮ ਗਿਆਨੀ ਮਾਂ ਧੰਨ ਧੰਨ Mai Desan ਦੇ ਬੁਰਜ ਸਾਹਿਬ ਤੋਂ ਜੁਗੋ ਜੁਗ ਅਟਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਚੋਂ ਗੁਰੂ ਰਾਮਦਾਸ ਸਾਹਿਬ ਦੇ ਦਰ ਤੋਂ ਆਉਣ ਵਾਲੇ Hukamnama ਸਾਹਿਬ ਦੀ ਸਾਂਝ ਪਾਉਂਦੇ ਹਾਂ। ਸਰਲ ਸਪਸ਼ਟ ਅਧਿਆਤਮਿਕ ਵਿਆਖਿਆ ਦਾ ਆਨੰਦ ਮਾਣਦੇ ਹਾਂ। ਆਓ ਗੁਰੂ ਪਿਆਰਿਓ, ਜੋ ਬਖਸ਼ਿਸ਼ਾਂ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ Maa Desan ਤੇ ਕਰਕੇ ਗਏ, ਜੋ ਬਖਸ਼ਿਸ਼ਾਂ ਮਾਤਾ ਜੀ ਨੇ ਸਾਡੇ ਤੇ ਕੀਤੀਆਂ ਹਨ, ਉਹਨਾਂ ਦੀ ਕਿਰਪਾ ਸਦਕਾ ਜੋ ਸੋਝੀ ਬਖਸ਼ਿਸ਼ ਕੀਤੀ ਆ, ਆਪਾਂ ਸਾਂਝ ਪਾਈਏ। ਅੱਜ ਦੀ ਆਪਣੀ ਕਲਾਸ ਚੌਥੇ ਗੁਰੂ ਨਾਨਕ ਧੰਨ ਧੰਨ ਗੁਰੂ ਰਾਮਦਾਸ ਸਾਹਿਬ ਜੀ ਸਮਝਾਉਣਗੇ ਗੁਰੂ ਦਾ ਮਿਲਾਪ ਤੇ ਗੁਰੂ ਦਾ ਸਿਰ ਤੇ ਹੱਥ ਰੱਖ ਦੇਣਾ ਜ਼ਿੰਦਗੀ ਕਿਵੇਂ ਪਲਟ ਦਿੰਦਾ ਹੈ, ਕਿਵੇਂ ਅਸੀਂ ਗੁਰੂ ਨੂੰ ਬੇਨਤੀ ਕਰਦੇ ਰਹਿਣਾ, ਗੁਰੂ ਨੂੰ ਚਿੱਤ 'ਚ ਵਸਾਈ ਰੱਖਣਾ, ਕਿਉਂਕਿ ਮਨੁੱਖ ਦੇ ਲਈ ਗੁਰੂ ਹੀ ਸਰਬੋਤਮ ਹੈ ਤੇ ਗੁਰੂ ਨੂੰ ਪਰਮੇਸ਼ਰ ਜਾਣਨ ਦਾ ਹੁਕਮ ਹੈ, ਗੁਰ ਪਰਮੇਸ਼ਰ ਏਕੋ ਜਾਣ। ਗੁਰੂ ਐਸਾ ਗਵਾਹ ਦੁਨੀਆ ਦੇ ਵਿੱਚ ਜਿਹੜਾ ਪ੍ਰਮਾਤਮਾ ਨਾਲ ਵੀ ਮਿਲਿਆ ਹੋਇਆ ਤੇ ਸਾਡੇ ਨਾਲ ਵੀ ਮਿਲਾਪ ਰੱਖਦਾ ਹੈ। ਤੇ ਐਸੇ ਗੁਰੂ ਦੇ ਲੜ ਲੱਗ ਕੇ ਧੰਨ ਧੰਨ ਗੁਰੂ ਰਾਮਦਾਸ ਸਾਹਿਬ ਮਹਾਰਾਜ ਉਹਨਾਂ ਦੇ ਚਰਨਾਂ ਦਾ ਓਟ ਆਸਰਾ ਤੱਕਦਿਆਂ ਹੋਇਆਂ ਆਓ ਉਹਨਾਂ ਤੋਂ ਆਪਣਾ ਜੀਵਨ ਸਵਾਰੀਏ, ਬਰਕਤਾਂ ਬਖਸ਼ਿਸ਼ਾਂ ਮੰਗੀਏ। ਜੈਤਸਰੀ ਮਹੱਲਾ ਚੌਥਾ, ਘਰ ਪਹਿਲਾ ਚੌਪਦੇ। ਰਾਗ ਜੈਤਸਰੀ ਘਰ ਪਹਿਲਾ ਵਿੱਚ ਗੁਰੂ ਰਾਮਦਾਸ ਜੀ ਦੀ ਚਾਰ ਬੰਦਾਂ ਵਾਲੀ ਬਾਣੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗੁਰੂ ਬਾਬੇ ਨਾਨਕ ਦਾ ਦਰ ਘਰ ਇਹ ਕਹਿੰਦਾ ਹੈ, ਖੰਡਾਂ ਬ੍ਰਹਮੰਡਾਂ ਦਾ ਮਾਲਕ ਇੱਕ ਹੈ, ਉਸੇ ਦੀ ਗੂੰਜ ਗੁੰਜਾਇਮਾਨ ਹੈ ਸਾਰੇ ਬ੍ਰਹਮੰਡਾਂ ਵਿੱਚ, ਕਣ ਕਣ ਵਿੱਚ। ਜੇ ਉਹਨੂੰ ਜਾਣਨਾ ਤਾਂ ਓੰਕਾਰ ਸਰੂਪ ਹੈ। ਜਦੋਂ ਥਿਰ ਹੋ ਕੇ ਬੈਠਦੇ ਹਾਂ ਤਾਂ ਸਾਡੇ ਅੰਦਰ ਵੀ ਉਹਦੀ ਗੂੰਜ ਮਹਿਸੂਸ ਹੁੰਦੀ ਹੈ, ਜਿਹਨੂੰ ਅਨਹਦ ਨਾਦ ਕਿਹਾ ਜਾਂਦਾ ਹੈ। ਉਹਦੀ ਪ੍ਰਾਪਤੀ ਲਈ ਮਨੁੱਖ ਗੁਰੂ ਕੋਲ ਜਾਂਦਾ ਹੈ, ਸਾਧਨਾਵਾਂ ਕਰਦਾ ਹੈ, ਗੁਰੂ ਬਖਸ਼ਿਸ਼ ਕਰਦਾ, ਉਹਦੀ ਪਹਿਚਾਣ ਕਰਾਉਂਦਾ ਹੈ, ਉਹਦੀਆਂ ਸੁਗੰਧੀਆਂ ਦੀ ਪਹਿਚਾਣ ਕਰਾਉਂਦਾ ਹੈ, ਉਹਦੇ ਨੂਰ ਦੀ ਪਹਿਚਾਣ ਕਰਾਉਂਦਾ ਹੈ। ਉਹ ਸਾਰੇ ਰਸਤਿਆਂ ਦੀਆਂ ਗੱਲਾਂ ਕਰਦਾ ਕਿ ਕਿਵੇਂ ਫੁੱਲਾਂ ਨਾਲ ਮਹਿਕਦੇ ਰਸਤੇ ਨੇ, ਪ੍ਰਕਾਸ਼ ਨਾਲ ਪ੍ਰਕਾਸ਼ਮਾਨ ਨੇ, ਕਿਵੇਂ ਉਹ ਜਿਹੜਾ ਕਾਲਾ ਤੀਤ ਹੈ ਉਹਦੇ ਨਾਲ ਇੱਕ ਮਿੱਕ ਹੋਇਆਂ ਅੰਦਰ ਕਿਵੇਂ ਰੌਸ਼ਨ ਹੋ ਜਾਂਦਾ ਹੈ। ਤਾਂ ਇਹ ਗੁਰੂ ਤੋਂ ਆਪਾਂ ਸਿੱਖਣਾ ਹੈ। ਗੁਰੂ ਨਾਨਕ ਦੇ ਘਰ ਵਿੱਚ ਸਤਿਗੁਰ ਦੀ ਸ਼ਰਨ ਆਇਆ ਇਹ ਪ੍ਰਸ਼ਾਦ ਮਿਲ ਜਾਂਦਾ ਹੈ। ਮੇਰਾ ਹੀਅਰੈ ਰਤਨ ਨਾਮ ਹਰ ਬਸਿਆ, ਗੁਰ ਹਾਥ ਧਰਿਓ ਮੇਰਾ ਮਾਥਾ।
ਸਾਡੇ ਸਾਰਿਆਂ ਦੇ ਅੰਦਰ ਉਹ ਹੀਰਾ ਛੁਪਿਆ ਹੋਇਆ, ਸਾਡੇ ਸਾਰਿਆਂ ਦੇ ਅੰਦਰ ਉਹ ਮਾਲਕ ਦੀ ਜੋਤ ਬਿਰਾਜਮਾਨ ਹੈ, ਸਾਡੇ ਸਾਰਿਆਂ ਦੇ ਅੰਦਰ ਉਹ ਬੈਠਾ ਮਾਲਕ ਖੁਦ ਸਵਾਸ ਲੈ ਰਿਹਾ, ਕੰਨਾਂ ਰਾਹੀਂ ਸੁਣ ਰਿਹਾ, ਦੇਖ ਰਿਹਾ। ਉਸੇ ਨੂੰ ਹੀ ਅਸੀਂ ਬਾਹਰ ਭਾਲਦੇ ਫਿਰਦੇ ਹਾਂ। ਗੁਰੂ ਨਾਨਕ ਦਾ ਘਰ ਸਾਨੂੰ ਮੋੜ ਕੇ ਅੰਦਰ ਲੈ ਕੇ ਜਾਂਦਾ ਹੈ ਕਿ ਘਰੇ ਆ ਜਾ, ਸਾਰੇ ਤੀਰਥ ਘਰੇ ਹੀ ਨੇ, ਇਸੇ ਪਿੰਡ ਦੇ ਵਿੱਚ ਹੀ ਬ੍ਰਹਮੰਡ ਛੁਪਿਆ ਹੋਇਆ। ਜਦੋਂ ਤੈਨੂੰ ਬ੍ਰਹਮੰਡ ਦੇ ਰਾਹ ਤੇ ਜਾਣ ਵਾਲੀ ਉਹ ਕਿਰਨ ਦਿਸਣੀ ਸ਼ੁਰੂ ਹੋ ਗਈ, ਉਹ ਕਿੰਕਰੀ ਸੁਣਨੀ ਸ਼ੁਰੂ ਹੋ ਗਈ, ਸ਼ਬਦ ਮਿਲ ਗਿਆ, ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਾਹੀ ਹੋਰ, ਉਹ ਕਰਤਾ ਗੁਰੂ ਪ੍ਰਗਟ ਹੋ ਜਾਂਦਾ ਹੈ। ਹੁੰਦਾ ਕਿਵੇਂ ਹੈ? ਸਾਡੇ ਸਮਾਜ ਦੇ ਵਿੱਚ ਹੁਣ ਬਹੁਤ ਕੁਛ ਐਸਾ ਭਰ ਗਿਆ ਕਿ ਜਿਹੜੇ ਬੰਦੇ ਜਿਹੜੀ ਗੱਲ ਦੇ ਜਾਣਕਾਰ ਨਹੀਂ ਉਹ ਉਹਦੇ ਤੇ ਬੋਲ ਰਹੇ ਆ ਜ਼ਿਆਦਾਤਰ। ਹਲੇ ਦੁਨਿਆਵੀ ਗੱਲਾਂ ਬਚੀਆਂ ਹੋਈਆਂ, ਦੁਨਿਆਵੀ ਖੇਤਰ ਆ ਜਿਹੜੇ ਉਹ ਇੰਨੇ ਵਧੀਆ ਢੰਗ ਨਾਲ ਚੱਲ ਰਹੇ ਆ ਕਿ ਜੇ ਕੋਈ ਮਕੈਨਿਕ ਹੈ ਤੇ ਉਹਨੇ ਆਪਣਾ ਚੈਨਲ ਬਣਾਇਆ ਹੋਇਆ, ਉਹ ਮਕੈਨਿਕਾਂ ਵਾਲੀਆਂ ਹੀ ਸਾਰੀਆਂ ਗੱਲਾਂ ਦੱਸਦਾ। ਜਿਨ੍ਹਾਂ ਨੇ ਗੱਡੀਆਂ ਬਾਰੇ ਬਣਾਇਆ ਹੋਇਆ ਉਹ ਗੱਡੀ ਬਾਰੇ ਵੀ ਕਿਵੇਂ ਸਟਾਰਟ ਹੁੰਦੀ ਹੈ, ਕਿਵੇਂ ਇਹ ਰਾਹ 'ਚ ਖੜ੍ਹ ਜੇ ਤਾਂ ਤੁਸੀਂ ਕੀ ਸਹੂਲਤ ਲੈ ਸਕਦੇ ਹੋ, ਮੀਟਰ ਰੁਕ ਗਿਆ ਕੀ ਕਰ ਸਕਦੇ ਹੋ, ਹਵਾ ਘੱਟ ਆ ਕੀ ਕਰ ਸਕਦੇ ਹੋ, ਸੈਲਫ ਮਾਰਿਆ ਵੀ ਸਟਾਰਟ ਨਹੀਂ ਹੋ ਰਹੀ ਕੀ ਕਰ ਸਕਦੇ ਹੋ, ਕੱਲੀ ਕੱਲੀ ਬਰੀਕੀ ਉਹਦੇ ਮਾਹਰ ਸਮਝਾਉਂਦੇ ਆ ਤੇ ਉਹਨੂੰ ਸੁਣਨ ਵਾਲੇ ਜਗਿਆਸੂ ਉਹੀ ਸੁਣਦੇ ਆ ਜਿਨ੍ਹਾਂ ਦਾ ਇਹ ਵਾਹ ਪੈਂਦਾ। ਦੂਜੇ ਬੰਦੇ ਜਾ ਕੇ ਉੱਥੇ ਕਮੈਂਟ ਨਹੀਂ ਕਰਦੇ, ਦੂਸਰੇ ਬੰਦੇ ਜਾਂ ਉਹ ਚੈਨਲ ਨੂੰ ਖੋਲ੍ਹਦੇ ਨਹੀਂ। ਇੱਕੋ ਹੀ ਖੇਤਰ ਹੈ ਜਿੱਥੇ ਹਰ ਇੱਕ ਬੰਦਾ ਹੱਥ ਅਜਮਾਈ ਕਰਦਾ ਹੈ, ਉਹ ਆ ਧਰਮ ਦਾ ਖੇਤਰ, ਜਿਹਨੂੰ ਨਾ ਕਿਸੇ ਵਿਧੀ ਨਾਲ ਵਾਹ ਵਾਸਤਾ, ਨਾ ਸਾਧਨਾ ਨਾਲ ਵਾਹ ਵਾਸਤਾ, ਨਾ ਬਾਣੀ ਦੇ ਅਭਿਆਸ ਨਾਲ ਵਾਹ ਵਾਸਤਾ, ਨਾ ਉਹਨੇ ਕੁਛ ਪਾਉਣਾ ਹੈ ਨਾ ਖੋਹਣਾ ਹੈ, ਉਹ ਵੀ ਆ ਕੇ ਵਿੱਚ ਕੁੱਦ ਪੈਂਦਾ ਤੇ ਬਹੁਤ ਕੁਛ ਕਰ ਜਾਂਦਾ, ਕਹਿ ਦਿੰਦਾ। ਇਸ ਕਰਕੇ ਇੱਧਰ ਉਲਝਣਾ ਜ਼ਿਆਦੇ ਆ। ਜਿਵੇਂ ਹੁਣ ਪ੍ਰਚਾਰ ਬਹੁਤ ਜ਼ਿਆਦਾ ਕਿ ਐਂ ਸਿਰ ਤੇ ਹੱਥ ਰੱਖਿਆ ਕੀ ਹੋ ਜੂ, ਸਾਰਾ ਕੁਝ ਹੁੰਦਾ ਹੀ ਸਿਰ ਤੇ ਹੱਥ ਰੱਖਿਆ। ਰਿਮੋਟ ਤੇ ਬਟਨ ਤੇ ਜੇ 1 ਸਾਲ ਦਾ ਬੱਚਾ ਵੀ ਹੱਥ ਲਾ ਦੇ, ਚੈਨਲ ਬਦਲ ਦਿੰਦਾ ਸਾਰੇ। ਗੱਲ ਰਿਮੋਟ ਦੇ ਕੰਮ ਕਰਨ ਦੀ ਆ ਵੀ ਜਿਉਂਦਾ ਉਹ, ਉਹਦੇ 'ਚ ਸੈੱਲ ਕੰਮ ਕਰਦੇ ਆ, ਸਹਿ ਸੁਭਾਅ ਵੀ ਕੋਈ ਉਹਨੂੰ ਨੱਪਦੇ ਤਾਂ ਉਹਦਾ ਬਹੁਤ ਕੁਝ ਕਰ ਦਿੰਦਾ ਉਹ। ਇਸੇ ਤਰ੍ਹਾਂ ਸਾਡਾ ਆਹ ਜਿਹੜਾ ਰਿਮੋਟ ਹੈ, ਸਰੀਰ ਹੈ, ਇਹਦੇ 'ਚ ਬਹੁਤ ਬਰੀਕ ਪੁਆਇੰਟ ਹੈ, ਬਹੁਤ ਬਰੀਕ, ਜਿਹੜੇ ਊਰਜਾ ਨੂੰ ਉਰਧਗਮਨ ਕਰਦੇ ਆ, ਉੱਪਰ ਵੱਲ ਨੂੰ ਵੀ ਨੀਚੇ ਵੱਲ ਨੂੰ ਵੀ।
ਜਿਹੜੇ ਮਹਾਂਪੁਰਖ ਹੈ, ਜਿਹੜੇ ਰਿਸ਼ੀ ਮੁਨੀ ਆ, ਉਹਨਾਂ ਨੇ ਤਾਂ ਹਜ਼ਾਰਾਂ ਪੁਆਇੰਟ ਐਸੇ ਦੱਸੇ ਹੋਏ ਆ ਜਿਹੜੇ ਉਹਦੇ ਜਾਣਕਾਰ ਆ ਉਹੀ ਜਾਣਦੇ ਆ, ਪਰ ਮੁੱਢਲੇ ਜੇ 5-7 ਪੁਆਇੰਟ ਆਮ ਦੁਨੀਆ ਨੂੰ ਵੀ ਪਤਾ, ਜਿਹੜੇ ਵਿਗਿਆਨਕ ਤੌਰ ਤੇ ਸਾਧਨਾ ਕਰਦੇ ਆ ਉਹੀ, ਜਿਹੜੇ ਇਲਾਹੀ ਤੌਰ ਤੇ ਕਰਦੇ ਆ ਉਹ ਵੀ। ਤੁਸੀਂ ਦੇਖਿਆ ਹੋਣਾ ਸੰਸਾਰ ਦੇ ਵਿੱਚ ਵਿਚਰਦੇ ਹਾਂ, ਆਪਾਂ ਸਾਰੇ ਵਿਚਰਦੇ ਹਾਂ, ਸਰੇ ਬਾਜ਼ਾਰ ਭਰੇ ਬਾਜ਼ਾਰ ਦੇ ਵਿੱਚ ਵੀ ਕੋਈ ਜੇ ਭੈਣ ਭਾਈ, ਕੋਈ ਬੰਦਾ, ਕੋਈ ਬੁੜੀ ਇੱਕ ਦੂਜੇ ਨੂੰ ਟੱਕਰਨ, ਜੇ ਕੋਈ ਸਿਆਣਾ ਪੁਰਸ਼ ਜਾਂ ਜਿਹੇ ਜਿਹਾ ਮਰਜ਼ੀ ਹੈ, ਕਿਸੇ ਬੱਚੇ ਦੇ ਬੱਚੀ ਦੇ ਭਰੇ ਬਾਜ਼ਾਰ ਵੀ ਸਿਰ ਤੇ ਹੱਥ ਰੱਖਦੇ ਤਾਂ ਸਮਾਜ ਵਾਲੇ ਕੁਛ ਨਹੀਂ ਕਹਿੰਦੇ। ਕਿਉਂ? ਕਿਉਂਕਿ ਸਾਡੇ DNA ਦੇ ਵਿੱਚ ਇਹ ਪਤਾ ਕਿ ਇੱਥੇ ਸਿਰ ਰੱਖਣ ਵਾਲਾ, ਹੱਥ ਰੱਖਣ ਵਾਲਾ ਗਲਤ ਨਹੀਂ ਹੁੰਦਾ। ਕਿਉਂ ਨਹੀਂ ਗਲਤ ਹੁੰਦਾ? ਕਿਉਂਕਿ ਸਾਡੇ ਹੀ ਇੱਥੇ ਜਿਹੜਾ ਪੁਆਇੰਟ ਹੈ ਸਹਿਸਤਰਾਰ ਦਾ, ਉਹ ਸਾਡੀ ਸਾਰੀ ਊਰਜਾ ਨੂੰ ਪੈਰ ਦੇ ਅੰਗੂਠੇ ਤੋਂ ਲੈ ਕੇ ਖਿੱਚ ਕੇ ਇੱਥੇ ਲਿਆਉਂਦਾ ਤੇ ਜਿੱਥੇ ਪਰਮਾਤਮਾ ਦਾ ਦੁਆਰ ਹੈ। ਕੋਈ ਅਣਜਾਣ ਬੰਦਾ ਵੀ ਸਿਰ ਤੇ ਹੱਥ ਰੱਖਦੇ ਅਸੀਂ ਇਤਰਾਜ਼ ਨਹੀਂ ਕਰਦੇ। ਕਾਰਨ ਕੀ? ਕਿ ਉਹਨੇ ਸਾਡਾ ਚੰਗਾ ਹੀ ਚਾਹਿਆ। ਤੇ ਜਿਹੜੇ ਸਾਡੇ ਆਪਣੇ ਹੁੰਦੇ ਆ, ਬਾਬੇ, ਚਾਚੇ, ਤਾਏ, ਮਾਮੇ, ਜੇ ਉਹ ਸਿਰ ਤੇ ਹੱਥ ਨਾ ਰੱਖਣ ਤਾਂ ਪਰਿਵਾਰਾਂ 'ਚ ਇਤਰਾਜ਼ ਮੰਨਿਆ ਜਾਂਦਾ ਹੈ ਵੀ ਦੇਖ ਲਾ ਧੀ ਧਿਆਣੀ ਮਿਲਣ ਗਈ, ਫਲਾਨੇ ਨੇ ਸਿਰ ਤੇ ਹੱਥ ਨਹੀਂ ਰੱਖਿਆ। ਸਿਰ ਤੇ ਹੱਥ ਦਾ ਮਤਲਬ ਹੀ ਸੀ ਕਿ ਜੋ ਉਹਨੇ ਜ਼ਿੰਦਗੀ 'ਚ ਖੱਟਿਆ ਕਮਾਇਆ, ਜੋ ਉਹਦੇ ਕੋਲੇ ਭਾਵ ਹੈ ਬੱਚਿਆਂ ਨੂੰ ਅੱਗੇ ਵਧਾਉਣ ਦੇ, ਅਸੀਸ ਦੇਣ ਦੇ, ਉਹਦੇ ਮਨ ਦੀ ਜਿਹੜੀ ਅਸੀਸ ਹੈ ਜਦੋਂ ਕਿਸੇ ਦੇ ਸਹਿਸਤਰਾਰ ਨਾਲ ਟੱਚ ਕਰਦੀ ਹੈ, ਜੋ ਕੁਛ ਉਹਨੂੰ ਦੇ ਜਾਂਦੀ ਹੈ ਉਹ ਮੁੱਲ ਨਹੀਂ ਖਰੀਦਿਆ ਜਾ ਸਕਦਾ। ਜਿਨ੍ਹਾਂ ਦੇ ਸਿਰਾਂ ਤੇ ਕੋਈ ਹੱਥ ਨਹੀਂ ਰੱਖਦਾ ਉਹਨਾਂ ਨੂੰ ਪੁੱਛ ਕੇ ਦੇਖੋ ਉਹਨਾਂ ਦੇ ਹਾਲ ਕੀ ਆ, ਭਾਵੇਂ ਕਰੋੜਾਂਪਤੀ ਹੋਣ। ਇੱਕ ਸਿਰ ਤੇ ਹੱਥ ਰੱਖੇ ਦਾ ਅਸੀਂ ਇਤਰਾਜ਼ ਨਹੀਂ ਮੰਨਦੇ, ਦੂਸਰਾ ਮੋਢਿਆਂ ਤੇ ਥਾਪੜਾ ਦਿੱਤੇ ਦਾ। ਦੂਜਾ ਪੁਆਇੰਟ ਆ ਜਿਹੜਾ ਸਾਡੇ ਹਾਰਟ ਚੱਕਰ ਦਾ, ਜਿਹੜਾ ਮੋਢਿਆਂ ਦੇ ਵਿਚਾਲੇ ਹੁੰਦਾ। ਇਸੇ ਕਰਕੇ ਸਮਾਜ 'ਚ ਅਸੀਂ ਕਹਿੰਦੇ ਹਾਂ ਕਿ ਫਲਾਨੇ ਨੂੰ ਫਲਾਨੇ ਦਾ ਥਾਪੜਾ ਹੈ। ਅਸੀਂ ਮਾਣ ਨਾਲ ਵੀ ਕਈ ਵਾਰੀ ਕਹਿੰਦੇ ਹਾਂ ਕਿ ਸਾਡੇ ਤਾਂ ਸਿਰ ਤੇ ਫਲਾਨੇ ਬਾਬਾ ਜੀ ਦਾ ਹੱਥ ਹੈ, ਸਾਡੇ ਸਿਰ ਤੇ ਗੁਰੂ ਰਾਮਦਾਸ ਜੀ ਦਾ ਹੱਥ ਹੈ, ਸਾਨੂੰ ਤਾਂ ਗੁਰੂ ਰਾਮਦਾਸ ਜੀ ਦਾ ਥਾਪੜਾ ਹੈ। ਇਹ ਦੋ ਪੁਆਇੰਟ ਆ ਜਿਹੜੇ ਗੁਰੂ ਤੇ ਵੱਡੇ ਛੋਹ ਸਕਦੇ ਆ ਸਰੇ ਬਾਜ਼ਾਰ। ਇਦੋਂ ਬਾਅਦ ਵਾਲੇ ਜਿਹੜੇ ਪੁਆਇੰਟ ਆ ਸਾਰੇ ਪਰਸਨਲ ਹੈ, ਉਹ ਮੂਹਰਲੇ ਬੰਦੇ ਦੀ ਪੂਰਨ ਰਜ਼ਾ ਤੋਂ ਬਿਨਾਂ ਕੋਈ ਵੀ ਟੱਚ ਨਹੀਂ ਕਰ ਸਕਦਾ, ਤੇ ਜੇ ਕੋਈ ਕਰਦਾ ਤਾਂ ਸਮਾਜ 'ਚ ਰੌਲਾ ਪੈ ਜਾਂਦਾ ਹੈ ਵੀ ਇਹ ਗਲਤ ਹਰਕਤ ਕਰ ਰਿਹਾ ਹੈ, ਕਿਉਂਕਿ ਉਹ ਪੁਆਇੰਟ ਹੀ ਸਾਡੀ ਸਾਰੀ ਊਰਜਾ ਨੂੰ ਨੀਚੇ ਲੈ ਕੇ ਜਾਂਦੇ ਹੈ, ਇਸ ਕਰਕੇ ਉਹਨੂੰ ਰੋਕਿਆ ਜਾਂਦਾ ਹੈ।
ਇਹ ਜਦੋਂ ਹੀ ਅਸੀਂ ਜਾਈਏ, ਸਤਪੁਰਸ਼ਾਂ ਕੋਲ ਜਾਈਏ, ਸੰਤਾਂ ਕੋਲ ਜਾਈਏ, ਜੇ ਕਿਸੇ ਨੂੰ ਮੌਕਾ ਮਿਲਦਾ ਕੋਈ ਸਤਪੁਰਸ਼ ਹੈ, ਤੁਹਾਨੂੰ ਪਤਾ ਲੱਗਦਾ ਜਾਣਿਓ। ਗੁਰੂ ਰਾਮਦਾਸ ਦੇ ਹੀ ਦੱਸਿਆ ਹੋਇਆ। ਪੁੱਛਿਆ ਸੰਗਤ ਨੇ ਕਿ ਮਹਾਰਾਜ ਕਿਵੇਂ ਪਤਾ ਲੱਗੂ ਜਿੱਥੇ ਗਏ ਆ ਮੂਹਰਲਾ ਬੰਦਾ ਕਿਹੋ ਜਿਹਾ, ਸਾਡੇ ਲਈ ਠੀਕ ਹੈ, ਸੰਤ ਹੈ ਕਿ ਨਹੀਂ ਹੈ। ਮਹਾਰਾਜ ਕਹਿੰਦੇ ਥੋੜ੍ਹੀ ਜਿਹੀ ਗੱਲ ਹੈ, ਜਿਸ ਮਿਲਿਆ ਮਨ ਹੋਏ ਆਨੰਦ, ਜਿਹਨੂੰ ਮਿਲਿਆ ਮਨ ਨੂੰ ਆਨੰਦ ਦੀ ਲਹਿਰ ਆਵੇ, ਜਿਹਨੂੰ ਮਿਲਿਆ ਸਾਰੀ ਊਰਜਾ ਖੁਸ਼ੀ ਬਣ ਜਾਵੇ, ਉਹ ਤੁਹਾਡੇ ਲਈ ਤੁਹਾਡਾ ਸੰਤ ਹੈ, ਉਹ ਤੁਹਾਡੇ ਲਈ ਸਾਧੂ ਹੈ। ਹੋਰ ਕੋਈ ਸਰਟੀਫਿਕੇਟ ਨਹੀਂ ਚਾਹੀਦਾ। ਤੁਹਾਡਾ ਦਿਲ ਦੱਸੂ, ਤੁਹਾਡੀ ਰੂਹ ਦੱਸੂਗੀ ਵੀ ਗੱਲ ਇਹ ਕੀ ਹੈ। ਇਹ ਚੀਜ਼ਾਂ ਸਾਨੂੰ ਗੁਰੂ ਸਾਹਿਬ ਸਿਖਾਉਂਦੇ ਆ, ਦੱਸਦੇ ਆ। ਪਾਤਸ਼ਾਹ ਕਹਿੰਦੇ ਜਦੋਂ ਕੋਈ ਗੁਰੂ ਦੇ ਦੁਆਰੇ ਤੇ ਆਉਂਦਾ ਤੇ ਉਹਦਾ ਹਿਰਦਾ ਖੁੱਲ੍ਹਣਾ ਸ਼ੁਰੂ ਹੋ ਜਾਂਦਾ ਹੈ। ਮੇਰਾ ਖੁੱਲ੍ਹਿਆ, ਗੁਰੂ ਅਮਰਦਾਸ ਨਾਲ ਮੇਲ ਹੋਇਆ, ਹਿਰਦਾ ਖੁੱਲ੍ਹਿਆ, ਉੱਥੇ ਰਤਨ ਦਿਸਿਆ ਪਿਆ ਉਹ ਜਿਹੜਾ ਜਨਮਾਂ ਜਨਮਾਂ ਦਾ ਨਾਲ ਚੱਲਦਾ। ਉਹ ਨਾਮ ਧੁਨ ਪ੍ਰਗਟ ਹੋਣੀ ਸ਼ੁਰੂ ਹੋ ਗਈ ਜਿਹੜੀ ਗੁੰਜਾਏ ਮਾਨ ਆ ਸਾਰੇ, ਜਿਹਦੀ ਵਾਈਬ੍ਰੇਟ ਤੇ ਜਿਹਦੀ ਗੂੰਜ ਸਾਨੂੰ ਜਿਉਂਦਾ ਰੱਖਦੀ ਹੈ, ਸਾਨੂੰ ਮਿਲਾਉਂਦੀ ਆ ਸਾਰਿਆਂ ਦੇ ਨਾਲ, ਕਿਉਂਕਿ ਉਹ ਸਭ ਦੇ ਅੰਦਰ ਹੈ। ਉਹ ਬਸਿਆ ਮਿਲਿਆ। ਪਤਾ ਕਦੋਂ ਲੱਗਿਆ? ਪਹਿਲਾਂ ਐਂ ਲੱਗਦਾ ਸੀ ਇਕੱਲਾ ਮਾਸ ਦਾ ਲੋਥੜਾ ਹੀ ਹੈ ਇਹ, ਪਹਿਲਾਂ ਐਂ ਲੱਗਦਾ ਸੀ ਬਸ ਹੱਡ ਮਾਸ ਵੈਸੇ ਹੀ ਹੁੰਦੇ ਆ, ਪਰ ਜਿੱਦੇ ਗੁਰੂ ਨਾਲ ਮੇਲ ਹੋਇਆ ਹਾਰਟ ਦਾ ਪਤਾ ਲੱਗਿਆ ਵੀ ਇੱਥੇ ਕੁਛ ਹੁੰਦਾ। ਜਿੱਦੇ ਗੁਰੂ ਨੇ ਸਿਰ ਤੇ ਹੱਥ ਰੱਖਿਆ ਪਤਾ ਲੱਗਿਆ ਨਾਮ ਦੇ ਖਜ਼ਾਨੇ, ਨਾਮ ਰੂਪੀ ਰਤਨਾਂ ਨਾਲ ਭਰੀ ਹੋਈ ਹੈ ਇਹ ਬਾਡੀ। ਇਹ ਐਂ ਨਹੀਂ ਹੈਗੀ ਕਿ ਉਹੀ ਹੱਡ ਮਾਸ ਹੀ ਆ ਇਕੱਲਾ, ਹੱਡ ਮਾਸ ਤਾਂ ਦਿਸਦਾ, ਜਿਹੜਾ ਕਰਤੇ ਨਾਲ ਜੁੜਿਆ ਹੋਇਆ ਮਟੀਰੀਅਲ ਆ ਨਾ, ਉਹ ਤਾਂ ਬੇਸ਼ਕੀਮਤੀ ਆ। ਉਹ ਰੂਹਾਨੀ ਤੰਦਾਂ, ਉਹ ਰੂਹਾਨੀ ਚੀਜ਼ਾਂ, ਇਹ ਬਹੁਤ ਸਾਨੂੰ ਜ਼ਰੂਰੀ ਆ। ਗੁਰੂ ਸਾਹਿਬ ਕਹਿੰਦੇ ਮੇਰਾ ਹੀਰਾ ਰਤਨ ਨਾਮ ਹਰ ਬਸਿਆ, ਗੁਰ ਹਾਥ ਧਰਿਓ ਮੇਰਾ ਮਾਥਾ। ਸਿਰ ਤੇ ਹੱਥ ਧਰਿਆ, ਇੱਥੋਂ ਗੁਰੂ ਟੱਚ ਕਰਦਾ ਫਿਰ ਮੱਥੇ ਤੋਂ। ਗੁਰੂ ਨੂੰ ਪਤਾ ਕਿ ਮੈਂ ਇਹਨੂੰ ਦੱਸ ਦਿਆਂ ਸੇਵਕ ਨੂੰ ਤੇਰੇ ਗੁਰੂ ਦੁਆਰ ਹੈ ਕਿੱਥੇ, ਜਿੱਥੇ ਕਰਤਾ ਗੁਰੂ ਮਿਲਦਾ, ਜਿਹਨੂੰ ਮਿਲਾਪ ਵਾਸਤੇ ਅਸੀਂ ਗੁਰੂ ਧਾਰਨ ਕਰਦੇ ਹਾਂ, ਜਿਹਦਾ ਕਰਕੇ ਅਸੀਂ ਧਾਰਮਿਕ ਹੁੰਦੇ ਹਾਂ, ਜਿਹਦਾ ਕਰਕੇ ਅਸੀਂ ਇੱਧਰ ਨੂੰ ਆਉਣੇ ਹਾਂ।
ਉਹ ਦੁਆਰ ਇੱਥੇ ਹੈ। ਗੁਰੂ ਮੱਥੇ ਤੇ ਹੱਥ ਲਾਉਂਦਾ। ਇੱਕ ਵਾਰੀ ਗੁਰੂ ਟੱਚ ਕਰਦੇ ਤੇ ਟੱਚ ਇਹੋ ਜਿਹਾ ਹੁੰਦਾ, ਜੀਵਨ ਭਰ ਬੰਦਾ ਭੁੱਲ ਨਹੀਂ ਸਕਦਾ। ਇੱਥੋਂ ਹੀ ਊਰਜਾ ਬਹਿਣੀ ਸ਼ੁਰੂ ਹੋ ਜਾਂਦੀ ਹੈ। ਇਹੀ ਗੁਰੂ ਦਾ ਕਰਤੱਵ ਆ ਕਿ ਤੁਹਾਨੂੰ ਗੁਰੂ ਦਵਾਰ ਵੱਲ ਤੁਹਾਡਾ ਚਿਹਰਾ, ਤੁਹਾਡਾ ਮੂੰਹ ਤੁਹਾਡੀ ਅੰਤਰਮੁਖ ਕਰਦੇ। ਜਦੋਂ ਹੀ ਇਹ ਗੱਲ ਵਾਪਰਦੀ ਹੈ, ਜਨਮ ਜਨਮ ਕੇ ਕਿਲ ਬਿਖ ਦੁੱਖ ਉਤਰੇ, ਗੁਰ ਨਾਮ ਦਿਓ ਰਿਣ ਲਾਥਾ। ਉਹਦੀ ਪਤਾ ਲੱਗਦਾ ਜਦੋਂ ਸਮਝ ਪੈ ਜਾਂਦੀ ਹੈ, ਅੰਦਰ ਬੁੱਝ ਲੈਂਦਾ ਕੁਛ, ਜਨਮਾਂ ਜਨਮਾਂ ਦੇ ਕਿਲ ਵਿਖ ਦੁੱਖ ਦੂਰ ਹੋ ਜਾਂਦੇ ਆ। ਦੁੱਖ ਹਨੇਰੇ ਕਾਰਨ ਹੁੰਦੇ ਆ, ਗੁਰੂ ਪ੍ਰਕਾਸ਼ ਬਖਸ਼ਿਸ਼ ਕਰ ਦਿੰਦਾ ਹੈ। ਨਾਮ ਰੂਪੀ ਰਤਨ ਜਦੋਂ ਮਿਲਦਾ, ਉਹਦਾ ਪ੍ਰਕਾਸ਼ ਸਾਰੇ ਰਿਣ ਉਤਾਰ ਦਿੰਦਾ। ਰਿਣ ਹੁੰਦੇ ਹਨੇਰੇ ਦੇ ਰੂਪ 'ਚ ਹੈ ਤੇ ਪ੍ਰਕਾਸ਼ ਦੇ ਮੂਹਰੇ ਹਨੇਰਾ ਖੜਦਾ ਹੀ ਨਹੀਂ ਹੈ। ਬਹੁਤ ਉੱਚੀ ਅਵਸਥਾ ਬਣ ਜਾਂਦੀ ਹੈ। ਜਦੋਂ ਉਹ ਅਵਸਥਾ ਬਣਦੀ ਹੈ ਤੇ ਇੱਕਮਿਕਤਾ ਅੰਦਰ ਬਣਨੀ ਸ਼ੁਰੂ ਹੋ ਜਾਂਦੀ ਹੈ। ਹਰ ਵੇਲੇ ਮਨ ਉਹਨਾਂ ਹੁਲਾਰਿਆਂ 'ਚ ਜਾਣਾ ਚਾਹੁੰਦਾ, ਗੁਰੂ ਦੇ ਟੱਚ ਨੂੰ ਮਹਿਸੂਸ ਕਰਨਾ ਚਾਹੁੰਦਾ, ਮਹਿਸੂਸ ਕਰਦਾ ਹਰ ਵੇਲੇ ਕਿ ਸਿਰ ਤੇ ਹੱਥ ਰੱਖਿਆ ਤੇ ਸਿਰ ਵੱਲ ਸਾਰੀ ਊਰਜਾ ਜਦੋਂ ਬਹਿੰਦੀ ਹੈ, ਉਹ ਮੱਥੇ ਤੇ ਵੀ ਮਹਿਸੂਸ ਹੁੰਦੀ ਹੈ, ਉਹ ਸਹਿਸਤਰਾਰ 'ਚ ਵੀ ਮਹਿਸੂਸ ਹੁੰਦੀ ਹੈ। ਇਹੀ ਊਰਜਾ ਪਹਿਲਾਂ ਸ਼ੁਰੂ 'ਚ ਪੈਰਾਂ 'ਚ ਮਹਿਸੂਸ ਹੁੰਦੀ ਹੈ, ਲੱਤਾਂ 'ਚ ਮਹਿਸੂਸ ਹੁੰਦੀ ਹੈ। ਜਦੋਂ ਚੌਂਕੜਾ ਲੱਗਿਆ ਸੁੰਨ ਵਰਤਣੀ ਸ਼ੁਰੂ ਹੋ ਜਾਂਦੀ ਹੈ, ਇਹੀ ਊਰਜਾ ਉੱਪਰ ਆਉਣੀ ਸ਼ੁਰੂ ਹੋ ਜਾਂਦੀ ਹੈ। ਇਹਦੇ ਨਾਲ ਹੀ ਖੇਡਦਿਆਂ ਖੇਡਦਿਆਂ ਇੱਥੇ ਹੀ ਆਉਣਾ ਜਿੱਥੋਂ ਗੁਰੂ ਟੱਚ ਕਰਦਾ, ਜਿੱਥੋਂ ਦਸਮ ਦੁਆਰ ਖੁੱਲ੍ਹਦਾ। ਮੇਰੇ ਮਨ ਭਜ ਰਾਮ ਨਾਮ ਸਭ ਅਰਥਾ। ਮਨਾ ਤੇਰੇ ਕੋਲੇ ਇੱਕੋ ਹੀ ਹੁਣ ਗੱਲ ਆ ਕਿ ਤੂੰ ਰਾਮ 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 ਦਾ ਨਾਮ ਜਪਣਾ ਸ਼ੁਰੂ ਕਰ। ਇਹੀ ਤੇਰੇ ਲਈ ਪਦਾਰਥ ਹੈ, ਇਹੀ ਤੇਰੇ ਲਈ ਅਰਥ ਹੈ, ਇਹੀ ਤੇਰਾ ਜੀਵਨ ਹੈ, ਇਹੀ ਜ਼ਿੰਦਗੀ ਹੈ। ਗੁਰ ਪੂਰੈ ਹਰ ਨਾਮ ਦ੍ਰਿੜਾਇਆ, ਬਿਨ ਨਾਵੈ ਜੀਵਨ ਬਿਰਥਾ ਰਹਾਉ। ਪੂਰੇ ਗੁਰੂ ਨੇ ਸਮਝਾਤਾ ਕਿ ਹਰੀ ਨਾਮ ਹੈ ਕੀ। ਉਹ ਇੱਕ ਓੰਕਾਰ ਸਤਨਾਮ ਦੀ ਗੂੰਜ ਹੈ, ਉਹਦਾ ਸਰੂਪ ਹੈ, ਉਹਦਾ ਸੰਵਿਧਾਨ ਹੈ, ਉਹਦਾ ਨਿਯਮ ਹੈ, ਉਹਦੇ ਭਾਣੇ ਚ ਆ ਜਾ, ਉਹਨੂੰ ਮਹਿਸੂਸ ਕਰਨਾ ਸ਼ੁਰੂ ਕਰ ਹਰੀ ਨੂੰ। ਜਿਵੇਂ ਜਿਵੇਂ ਤੂੰ ਊਰਜਾ ਨੂੰ ਉਹਦੀ ਨੂੰ ਮਹਿਸੂਸ ਕਰੇਗਾ, ਟੱਚ ਨੂੰ ਮਹਿਸੂਸ ਕਰੇਗਾ, ਉਹ ਨਾਮ ਨੂੰ ਦ੍ਰਿੜ ਕਰਦਾ ਜਾਏਗਾ। ਜਿਹੜੀ ਕਿੰਕਰੀ ਅੰਦਰ ਵੱਜਦੀ ਹੈ, ਬਰੀਕ ਤੋਂ ਬਰੀਕ ਉਹਦੇ ਮਗਰ ਤੁਰਿਆ ਜਾਏਗਾ, ਤੈਨੂੰ ਪਤਾ ਲੱਗੂਗਾ ਕਿ ਨਾਮ ਤੋਂ ਬਿਨਾਂ ਤਾਂ ਜੀਵਨ ਬਿਰਥਾ।
ਉਹੀ ਦ੍ਰਿੜ ਕਰਨਾ, ਰੋਜ਼ ਉਹਦੇ ਕੋਲ ਹੀ ਜਾਣਾ ਜਿਹਨੇ ਨਾਲ ਲੈ ਜਾਣਾ। ਇਹੀ ਪਵਨ ਗੁਰੂ ਤੋਂ ਸ਼ਬਦ ਗੁਰੂ ਦੀ ਯਾਤਰਾ, ਇਹ ਤੋਂ ਬਿਨਾਂ ਸਾਰਾ ਕੁਛ ਹੀ ਬਿਰਥਾ। ਰਹਾਓ। ਬਿਨ ਗੁਰ ਮੂੜ ਭਏ ਹੈ ਮਨਮੁਖ, ਤੇ ਮੋਹ ਮਾਇਆ ਨਿਤ ਫਾਥਾ। ਗੁਰੂ ਵਾਲੀ ਗੱਲ ਤੇ ਧਿਆਨ ਨਾ ਦੇਣਾ, ਗੁਰੂ ਨੂੰ ਮਹਿਸੂਸ ਨਾ ਕਰਨਾ, ਗੁਰੂ ਨੂੰ ਚੇਤੇ ਨਾ ਕਰਨਾ, ਮਾਇਆ ਦੇ ਚੱਕਰ 'ਚ ਥੱਲੇ ਵਾਲੀ ਊਰਜਾ ਨਹੀਂ ਜੁੜੇ ਰਹਿਣਾ। ਤੇ ਮਹਾਰਾਜ ਕਹਿੰਦੇ ਉਹ ਮੋਹ ਆ ਮਾਇਆ ਦਾ, ਵਿਕਾਰਾਂ ਦਾ, ਸੰਸਾਰ ਦਾ, ਤੇ ਉਹਦੇ ਵਿੱਚ ਹੀ ਫਸਿਆ ਰਹਿੰਦਾ। ਫਿਰ ਦਿਨੋਂ ਦਿਨ ਮਨਮੁਖ ਇੱਧਰ ਦੀ ਊਰਜਾ ਵੀ ਥੱਲੇ ਨੂੰ ਜਾਣੀ ਸ਼ੁਰੂ ਹੋ ਜਾਂਦੀ ਹੈ, ਉਹਦੇ 'ਚ ਹੀ ਜੀਵਨ ਗੁਜ਼ਾਰਦਾ ਹੈ। ਮਨਮੁਖ ਬਣਦਾ ਕਦੋਂ ਆ? ਜਦੋਂ ਕਲਾਸ 'ਚ ਜਾਣੋਂ ਹਟ ਜਾਂਦਾ। ਅਨਪੜ੍ਹ ਕਦੋਂ ਰਹਿ ਜਾਂਦਾ ਹੈ, ਨਾ ਕਦੋਂ ਕੱਟਿਆ ਜਾਂਦਾ? ਜਦੋਂ ਸਕੂਲ ਜਾਂਦਾ ਨਹੀਂ। ਸਕੂਲ 'ਚ ਨਾਲ ਪੜ੍ਹਨ ਵਾਲੇ ਕੌਣ ਹੈ? ਜਿਹੜੇ ਵਿਦਿਆਰਥੀ ਹੈ, ਉਹ ਬੱਚੇ ਲਈ ਸਾਧੂ ਹੈ। ਤਿਨ ਸਾਧੂ ਚਰਨ ਨ ਸੇਵੇ ਕਬਹੂੰ, ਤਿਨ ਸਭ ਜਨਮ ਅਕਾਥਾ। ਜਿਹੜੇ ਜਪਦੇ ਆ, ਜਿਹੜੇ ਧਿਆਉਂਦੇ ਆ, ਜਿਹੜੇ ਬਰਾਬਰ ਦੇ ਸਾਧੂ ਆ, ਉਹਨਾਂ ਨਾਲ ਮੇਲ ਮਿਲਾਪ ਤੋੜ ਲਿਆ। ਮਨ ਮਗਰ ਲੱਗ ਕੇ ਮਾਇਆ ਦੇ ਚੱਕਰਾਂ 'ਚ ਫਸਣਾ ਸ਼ੁਰੂ ਕਰਤਾ, ਸਾਧੂਆਂ ਦਾ ਸੰਗ ਛੱਡਤਾ। ਮਹਾਰਾਜ ਕਹਿੰਦੇ ਅਕਾਰਥ ਜਾਊਗਾ ਜੀਵਨ। ਜਿਨ ਸਾਧੂ ਚਰਨ ਸਾਧ ਪਗ ਸੇਵੇ, ਤਿਨ ਸਫਲਿਓ ਜਨਮ ਸਨਾਥਾ। ਤੇ ਜਿਨ੍ਹਾਂ ਨੇ ਉਹ ਜਪਣ ਵਾਲੇ ਜਿਹੜੇ ਅਧਿਆਤਮਿਕ ਦੇ ਰਾਹੀ ਹੈ, ਜਿਹੜੇ ਸਪਿਰਟ ਦੇ ਰਾਹੀ ਹੈ, ਸਪਿਰਚੁਅਲ ਲੋਕ ਆ ਜਿਹੜੇ ਜਾ ਰਹੇ ਆ ਉਧਰ ਨੂੰ, ਜਿਹਨੇ ਉਹਨਾਂ ਕੋਲੇ ਟਿਊਸ਼ਨ ਰੱਖਣਾ ਜਾਰੀ ਰੱਖਿਆ, ਮੇਲ ਮਿਲਾਪ ਜਾਰੀ ਰੱਖਿਆ, ਤੇ ਉਹਨਾਂ ਨੂੰ ਕਿਹਾ ਜਿਨ ਸਾਧੂ ਚਰਨ ਸਾਧ ਪਗ ਸੇਵੇ ਤਿਨ ਸਫਲਿਓ ਜਨਮ ਸਨਾਥਾ। ਉਹਨਾਂ ਦਾ ਜਨਮ ਸਫਲਾ ਹੋ ਗਿਆ, ਉਹ ਖਸਮ ਵਾਲੇ ਬਣ ਗਏ ਹੌਲੀ ਹੌਲੀ। ਮੋਹ ਕੋ ਕੀਜੈ ਦਾਸ, ਦਾਸ ਦਾਸਨ ਕੋ, ਹਰ ਦਇਆ ਧਾਰ ਜਗਨਾਥਾ। ਇਹੀ ਬੇਨਤੀ ਹੈ ਮਾਲਕਾ, ਸਿੱਧਾ ਵੀ ਭਾਵੇਂ ਆਪਦਾ ਦਾਸ ਨਾ ਬਣਾ, ਆਪਦੇ ਦਾਸਾਂ ਦੇ ਦਾਸਾਂ ਦਾ ਵੀ ਦਾਸ ਬਣਾ ਲਾ ਤਾਂ ਵੀ ਮਨਜ਼ੂਰ ਹੈ। ਇਹ ਆ ਹਉਮੈ ਰਹਿਤ ਅਵਸਥਾ। ਕੋਈ ਮੰਗ ਨਹੀਂ ਕਿ ਮੈਂ ਮੂਹਰੇ ਹੀ ਆਉਣਾ, ਕੋਈ ਮੰਗ ਨਹੀਂ, ਬਸ ਬਣਾ ਲਾ, ਤੇਰਾ ਨਾਮ ਮਿਲ ਜੇ ਕਿ ਤੇਰੇ ਦਾਸ ਹੈ। ਦਾਸਾਂ ਦੇ ਵੀ ਦਾਸ ਆ ਤਾਂ ਵੀ ਕੋਈ ਨਹੀਂ, ਪਰ ਤੇਰੇ ਆ।
ਹਮ ਅੰਧਲੇ ਗਿਆਨਹੀਨ ਅਗਿਆਨੀ, ਕਿਉ ਚਾਲਹੁ ਮਾਰਗ ਪੰਥਾ। ਮਾਲਕਾ ਕਿਵੇਂ ਚੱਲੀਏ ਰਸਤੇ ਤੇ? ਇੱਕ ਅੰਨੇ ਆ, ਦੂਜਾ ਗਿਆਨ ਨਹੀਂ, ਅਗਿਆਨੀ ਹੈ। ਕਿਵੇਂ ਇਹ ਮਾਰਗ ਪਾਸ ਹੋਊਗਾ ਜਿਹੜਾ ਅੰਦਰ ਦਾ? ਕਿਵੇਂ ਇਹ ਖੰਡਿਓ ਤਿੱਖੇ ਮਾਰਗ ਤੇ ਚੱਲੀਏ? ਸਾਡੇ ਤੇ ਕੁਛ ਰਹਿਮਤ ਕਰ, ਸਾਡੇ ਸਿਰ ਤੇ ਹੱਥ ਰੱਖ, ਬੇਨਤੀ ਪ੍ਰਵਾਨ ਕਰ, ਹਾਂ ਕਹੇ ਅਸੀਂ ਗਾਹਾਂ ਬੋਲੀਏ। ਤਾਂ ਜਦੋਂ ਭਗਤ ਨੂੰ ਉਧਰੋਂ ਹਾਂ ਦਾ ਸੱਦਾ ਆਉਂਦਾ ਵੀ ਠੀਕ ਹੈ ਦੱਸ, ਫਿਰ ਆਖਰੀ ਬੇਨਤੀ ਆ, ਹਮ ਅੰਧਲੇ ਕਉ ਗੁਰ ਆਂਚਲ ਦੀਜੈ, ਜਨ ਨਾਨਕ ਚਲਹੁ ਮਿਲੰਤਾ। ਕਹਿੰਦੇ ਦੂਰ ਨਾ ਕਰ ਹੁਣ, ਸਾਨੂੰ ਤਾਂ ਆਪ ਦਾ ਆਂਚਲ ਫੜਾ ਦੇ, ਸਾਡਾ ਹੱਥ ਪੈ ਜੇ ਤੇਰੇ ਹੱਥ 'ਚ, ਮਿਲ ਕੇ ਹੀ ਚੱਲੀਏ। ਹੁਣ ਦੂਰੀਆਂ ਵੀ ਮਨਜ਼ੂਰ ਨਹੀਂ, ਵੀ ਮਗਰ ਆ ਜਾਂਗੇ ਇਹ ਵੀ ਨਹੀਂ, ਨਾਲ ਹੀ ਚੱਲਾਂਗੇ, ਇਹ ਮਨਜ਼ੂਰ ਹੈ। ਹਮ ਅੰਧਲੇ, ਕਿਉਂਕਿ ਜੇ ਤਾਂ ਦੀਂਦਾ ਹੋਵੇ ਦੂਰੋਂ ਵੀ ਦੇਖ ਲਈਏ ਗੁਰੂ ਹੋ ਜਾਂਦਾ, ਅਸੀਂ ਤਾਂ ਅੰਧਲੇ ਹਾਂ, ਬਾਹਰ ਦੀ ਜੋਤੀ ਹੈ ਨਹੀਂ ਅੱਖਾਂ ਦੀ, ਸਾਨੂੰ ਤਾਂ ਆਪਦੇ ਜਿਹੜਾ ਤੂੰ ਪਹਿਨਿਆ ਹੋਇਆ ਉਹ ਕੱਪੜੇ ਦਾ ਲੜ ਫੜਾ ਦੇ ਆਏ, ਉਹਦੇ ਮਗਰ ਮਗਰ ਆਉਣਾ। ਹਮੇ ਅੰਧਲੇ ਕਉ ਗੁਰ ਆਂਚਲ ਦੀਜਾ, ਜਨ ਨਾਨਕ ਚਲੋ ਮਿਲੰਤਾ। ਸਾਨੂੰ ਅੰਨਿਆਂ ਨੂੰ ਪੱਲਾ ਫੜਾ, ਤੇਰੇ ਨਾਲ ਨਾਲ ਚੱਲਾਂਗੇ, ਤੇਰੇ ਸੱਚਖੰਡ ਜਾਣਾ, ਹੁਣ ਹੋਰ ਰਾਹ ਨਹੀਂ ਚੁਣਨਾ। ਜਿਹੜੇ ਗੁਰੂ ਬਾਬੇ ਨਾਨਕ ਦੇ ਹੋ ਜਾਂਦੇ ਐ, ਜਿਹੜੇ ਧੰਨ ਗੁਰੂ ਨਾਨਕ, ਧੰਨ ਗੁਰੂ ਰਾਮਦਾਸ, ਧੰਨ ਦਸ਼ਮੇਸ਼ ਪਿਤਾ, ਦਸਾਂ ਪਾਤਸ਼ਾਹੀਆਂ ਜਿਹਦਾ ਵੀ ਮਰਜ਼ੀ ਨਾ, ਤੇ ਸਾਰੇ ਸੰਤਾਂ ਭਗਤਾਂ ਸੰਸਾਰ ਦੇ ਗੁਰੂਆਂ ਪੀਰਾਂ ਨੂੰ ਨਮਸਕਾਰ ਕਰਨੀ ਹੋਵੇ ਤਾਂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜਿਹਦੇ ਵਿੱਚ ਸਭਨਾਂ ਦੀ ਬਾਣੀ ਆ, ਤੇ ਜਿਹਨੇ ਇਸ ਸੱਚਖੰਡ ਜਾਣਾ ਹੈ, ਉਹ ਧੰਨ ਧੰਨ ਕਹਿਣਾ ਸ਼ੁਰੂ ਕਰੋ। ਬੈਠਿਆਂ ਦੀ ਕਿਰਪਾ ਹੋਣੀ ਸ਼ੁਰੂ ਹੋ ਜਾਣੀ ਹੈ ਜਿੱਥੇ ਵੀ ਹੋ, ਕਿਉਂ ਜੱਗ ਸੱਚੇ ਦੀ ਕੋਠੜੀ 'ਚ ਹਰ ਥਾਂ ਉਹ ਧਾਰਾ ਵਹਿ ਰਹੀ ਹੈ, ਉਹਦਾ ਨਾਦ ਵਹਿ ਰਿਹਾ, ਉਹਦੀ ਸੰਗੀਤ ਵਹਿ ਰਿਹਾ, ਉਹਦੇ ਸੰਗੀਤ ਨਾਲ ਜੁੜ ਕੇ ਸੰਗੀਤਮਈ ਜ਼ਿੰਦਗੀ ਜਿਉਣੀ ਹੈ। ਹਸੰਦਿਆਂ, ਖਲੰਦਿਆਂ, ਪਹਿਨੰਦਿਆਂ, ਖਵੰਦਿਆਂ ਇਹ ਮਾਰਗ ਪੂਰਾ ਕਰਨਾ ਹੈ। ਇਹ ਪਾਤਸ਼ਾਹ ਨੇ ਅੱਜ ਆਪਾਂ ਨੂੰ ਗੁਰੂ ਰਾਮਦਾਸ ਸਾਹਿਬ ਨੇ ਬਖਸ਼ਿਸ਼ਾਂ ਕੀਤੀਆਂ। ਜਿੰਨੀ ਕੁ ਸਮਝ ਆਉਂਦੀ ਆ ਉਹਨੂੰ ਓਨਾ ਕੁ ਲਾਗੂ ਕਰੋ, ਤਾਂ ਕਿ ਅਸੀਂ ਗੁਰੂ ਨੂੰ ਚੇਤੇ 'ਚ ਵਸਾਈ ਰੱਖੀਏ ਤਾਂ ਸਾਰਾ ਕੁਛ ਹੀ ਹੱਲ ਹੋ ਜਾਂਦਾ ਹੈ। ਗੁਰੂ ਸਮਰੱਥ ਬੜਾ, ਗੁਰੂ ਦੀ ਸਮਰੱਥਾ ਨਾਲ ਹੀ ਅਸੀਂ ਪਹੁੰਚ ਸਕਦੇ ਹਾਂ, ਆਪਣੇ ਕੀਤਿਆਂ ਕੁਛ ਨਹੀਂ ਹੁੰਦਾ। ਇੱਕ ਉੱਦਮ ਉਹ ਵੀ ਗੁਰੂ ਕਰਾਉਂਦਾ, ਰਹਿਮਤ ਗੁਰੂ ਕਰਦਾ। ਆਓ ਫਿਰ ਸਮਾਪਤੀਆਂ ਕਰੀਏ।
ਜਿਨ ਸਾਧੂ ਚਰਨ ਸਾਧ ਪਗ ਸੇਵੇ, ਤਿਨ ਸਫਲਿਓ ਜਨਮ ਸਨਾਥਾ। ਮੋਹ ਕੋ ਕੀਜੈ ਦਾਸ, ਦਾਸ ਦਾਸਨ ਕੋ, ਹਰ ਦਇਆ ਧਾਰ ਜਗਨਾਥਾ। ਹਮ ਅੰਧਲੇ ਗਿਆਨਹੀਣ ਅਗਿਆਨੀ, ਕਿਉ ਚਾਲਹੁ ਮਾਰਗ ਪੰਥਾ। ਹਮ ਅੰਧਲੇ ਕੋ ਗੁਰ ਆਂਚਲ ਦੀਜੈ, ਜਨ ਨਾਨਕ ਚਲਹੁ ਮਿਲੰਥਾ, ਜਨ ਨਾਨਕ ਚਲਹੁ ਮਿਲੰਥਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ Maa Desan, ਤੇਰੀ ਸਦਾ ਹੀ ਜੈ, ਸਦਾ ਹੀ ਜੈ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਜਿਹਾ ਭਾਉ ਤੇਹ ਫਲ ਪਾਇਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।